ਫਗਵਾੜਾ ਸ਼ਹਿਰ 'ਚ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਲਈ ਐੱਸ.ਪੀ ਫਗਵਾੜਾ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਹਨ। ਇਸੇ ਹੀ ਲੜੀ ਤਹਿਤ ਐੱਸ.ਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਵੱਲੋਂ ਪੁਲਿਸ ਟੀਮ ਨਾਲ ਮਿਲ ਕੇ ਲੋਕਾਂ ਦੀਆਂ ਆ ਰਹੀਆਂ ਸ਼ਿਕਾਇਤਾਂ ਨੂੰ ਦੂਰ ਕਰਨ ਲਈ ਤਹਿਸੀਲ ਕੰਪਲੈਕਸ ਰੋਡ ਦੇ ਨਾਲ-ਨਾਲ ਜੇਸੀਟੀ ਮਿਲ ਰੋਡ ਦਾ ਵੀ ਦੌਰਾ ਕੀਤਾ ਗਿਆ। ਇਸ ਦੇ ਨਾਲ ਹੀ ਉਹਨਾਂ ਰੇਹੜੀ ਵਾਲਿਆਂ ਨੂੰ ਵੀ ਆਪਣੀ ਰੇਹੜੀਆਂ ਸੜਕ ਤੇ ਨਾ ਲਗਾਉਣ ਦੀ ਅਪੀਲ ਕੀਤੀ ਗਈ। ਇਸ ਦੌਰਾਨ ਐੱਸ.ਪੀ ਫਗਵਾੜਾ ਮੈਡਮ ਮਾਧਵੀ ਸ਼ਰਮਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਵੱਲੋਂ ਇੰਡਸਟਰੀ ਏਰੀਆ ਅਤੇ ਰੇਲਵੇ ਲਾਈਨਾਂ ਤੇ ਹੋ ਰਹੀਆਂ ਵਾਰਦਾਤਾਂ ਨੂੰ ਰੋਕਣ ਲਈ ਵੀ ਦੌਰਾ ਕੀਤਾ ਗਿਆ ਹੈ ਅਤੇ ਉਹਨਾਂ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਕਿ ਉਹ ਆਪਣੀ ਹਰਕਤਾਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। watan ki rahen ਤੋਂ ਧਰੁਵ ਕਲੂਚਾ ਦੇ ਨਾਲ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਮੈਡਮ, ਅੱਜ ਤੁਹਾਡੇ ਸਮੇਤ ਪੁਲਿਸ ਸਟਾਫ ਪੂਰਾ ਅੱਜ ਕਚਹਿਰੀਆਂ ਤੇ ਜੀਸੀਟੀ ਮਿਲ ਵਾਲਾ ਸੈਰੀ ਸਾਈਡ ਤੇ, ਕੀ ਕਾਰਵਾਈ ਨਿਕਲੀ ਹੁਣ ਤੱਕ ਸਾਹਮਣੇ ਆਈ?
ਅੱਜ ਸਾਨੂੰ ਕੁਝ ਸ਼ਹਿਰ ਦੇ ਹੀ ਬੰਦਿਆਂ ਨੇ ਆ ਕੇ ਕੰਪਲੇਂਟ ਕੀਤੀ ਹੈ ਕਿ ਜਿਹੜਾ ਕਚਹਿਰੀਆਂ ਦੇ ਸਾਹਮਣੇ ਫਲਾਈਓਵਰ ਨੀਚੇ ਉਤਰਦਾ, ਉੱਥੋਂ ਕਾਫੀ ਲੋਕ ਰੋਂਗ ਸਾਈਡ ਤੇ ਆ ਕੇ ਤੇ ਰੋਡ ਉੱਪਰ ਰੋਂਗ ਪਾਰਕਿੰਗ ਵੀ ਕਰਦੇ ਆ, ਜਿਸ ਦੇ ਕਰਕੇ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਕਾਫੀ ਸਮੱਸਿਆ ਹੋ ਰਹੀ ਹੈ। ਤੇ ਅੱਜ ਜਿਵੇਂ ਕੰਪਲੇਂਟ ਮਿਲੀ, ਆਪਣੀ ਪੁਲਿਸ ਪਾਰਟੀ ਨੂੰ ਲੈ ਕੇ ਮੈਂ ਸਾਰੇ ਏਰੀਆਜ਼ ਨੂੰ ਵਿਜ਼ਿਟ ਕੀਤਾ ਤੇ ਉੱਥੇ ਇਹ ਦੇਖਣ ਨੂੰ ਆਇਆ ਕਿ ਕੁਝ ਲੋਕ ਰੋਂਗ ਸਾਈਡ ਤੋਂ ਫਲਾਈਓਵਰ ਦੇ ਨੀਚੇ ਆ ਕੇ ਤੇ ਟ੍ਰੈਫਿਕ ਦੀ ਸਮੱਸਿਆ ਜਿਹਦੇ ਕਰਕੇ ਹੋ ਰਹੀ ਹੈ। ਤੇ ਉੱਥੇ ਜਿਹੜਾ ਸਾਡੇ ਫਲਾਈਓਵਰ ਦੇ ਨਾਲ ਸਰਵਿਸ ਲੇਨ ਜਾਂਦੀ, ਉੱਥੇ ਰੋਂਗ ਪਾਰਕਿੰਗ ਕਾਫੀ ਲੱਗੀ ਹੋਈ ਸੀ ਤੇ ਪੁਲਿਸ ਵੱਲੋਂ ਸਾਰੀਆਂ ਗੱਡੀਆਂ ਦੇ ਰੋਂਗ ਪਾਰਕਿੰਗ ਦੇ ਚਲਾਨ ਕੀਤੇ ਗਏ ਹੈ। ਤੇ ਇਸ ਦੇ ਨਾਲ ਹੀ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਇਹ ਵੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਜਦੋਂ ਅਸੀਂ ਇਸ ਜਗ੍ਹਾ ਤੇ ਰੋਂਗ ਪਾਰਕਿੰਗ ਦੇ ਚਲਾਨ ਕਰਦੇ ਤਾਂ ਲੋਕਾਂ ਵੱਲੋਂ ਸਾਨੂੰ ਇਹ ਅ, ਪੁੱਛਿਆ ਜਾਂਦਾ ਹੈ ਕਿ ਫਿਰ ਅਸੀਂ ਹੋਰ ਕਿੱਥੇ ਪਾਰਕ ਕਰੀਏ। ਇਸ ਕਰਕੇ ਸਪੈਸ਼ਲੀ ਮੈਂ ਅੱਜ ਕਚਹਿਰੀਆਂ ਦੇ ਅੰਦਰ ਜਾ ਕੇ ਪਾਰਕਿੰਗ ਦੀ ਜਿੰਨੀ ਸਪੇਸ ਹੈ ਸਾਰੀ ਦਾ ਦੌਰਾ ਕੀਤਾ ਹੈ ਤੇ ਬਹੁਤ ਸਾਰੀ ਉੱਥੇ ਸਪੇਸ ਪਾਰਕਿੰਗ ਦੀ ਖਾਲੀ ਪਈ ਹੈ, ਜਿੱਥੇ ਕਿ ਸਫੀਸ਼ੀਐਂਟ ਜਗ੍ਹਾ ਹੈ ਤੁਹਾਡੀਆਂ ਗੱਡੀਆਂ, ਤੁਹਾਡੇ ਬਾਈਕਸ ਤੇ ਪਾਰਕ ਹੋਣ ਲਈ। ਤੇ ਜਿਹੜਾ ਇਹ ਬਹਾਨਾ ਲਗਾਇਆ ਜਾ ਰਿਹਾ ਹੈ ਕਿ ਅੰਦਰ ਜਗ੍ਹਾ ਨਹੀਂ, ਇਸ ਕਰਕੇ ਅਸੀਂ ਰੋਡ ਤੇ ਪਾਰਕ ਕਰ ਰਹੇ ਹਾਂ, ਉਹ ਸਰਾਸਰ ਗਲਤ ਹੈ। ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਤੁਸੀਂ ਕਾਈਂਡਲੀ ਆਪਣੇ ਵਹੀਕਲਸ ਕਚਹਿਰੀ ਦੇ ਅੰਦਰ ਡੈਜ਼ਿਗਨੇਟਿਡ ਜਗ੍ਹਾ ਤੇ ਪਾਰਕ ਕਰੋ, ਤਾਂ ਕਿ ਤੁਹਾਨੂੰ ਵੀ ਪੁਲਿਸ ਦੀ ਸਖਤੀ ਦਾ ਸਾਹਮਣਾ ਨਾ ਕਰਨਾ ਪਵੇ ਤੇ ਸਾਨੂੰ ਵੀ ਟ੍ਰੈਫਿਕ ਦੀ ਮੈਨੇਜਮੈਂਟ ਨੂੰ ਸਹੀ ਰੱਖਣ ਲਈ ਸੌਖ ਹੋਵੇ।
ਮੈਮ, ਕੋਈ ਸ਼ੱਕੀ ਵਿਅਕਤੀ ਵੀ ਮੌਕੇ ਤੇ ਫੜਿਆ ਗਿਆ ਕੋਈ?
ਜੀ, ਇਸ ਦੇ ਨਾਲ ਹੀ ਅੱਜ ਅਸੀਂ ਛੱਜ ਕਲੋਨੀ ਤੋਂ ਅੱਗੇ ਇੰਡਸਟਰੀਅਲ ਏਰੀਆ ਦੇ ਨਾਲ ਜਿਹੜੀਆਂ ਰੇਲਵੇ ਲਾਈਨਸ ਚੜ੍ਹਦੀਆਂ, ਉਹ ਸਾਰੇ ਏਰੀਆ ਦਾ ਦੌਰਾ ਕੀਤਾ ਹੈ, ਕਿਉਂਕਿ ਮੇਰੇ ਅੱਜ ਹੀ ਧਿਆਨ ਵਿੱਚ ਇਹ ਚੀਜ਼ ਵੀ ਲਿਆਂਦੀ ਗਈ ਕਿ ਉਸ ਜਗ੍ਹਾ ਤੋਂ ਸਨੈਚਿੰਗ, ਚੋਰੀ ਆਦਿ ਦੀ ਸਮੱਸਿਆ ਆ ਰਹੀ ਹੈ। ਤੇ ਅ, ਉੱਥੇ ਅੱਜ ਪੁਲਿਸ ਪਾਰਟੀ ਦੇ ਨਾਲ ਲੈ ਕੇ ਮੈਂ ਆਪ ਰੇਲਵੇ ਲਾਈਨਸ ਦਾ, ਇੰਡਸਟਰੀਅਲ ਏਰੀਆ ਦਾ ਦੌਰਾ ਕੀਤਾ ਹੈ ਤੇ ਮੌਕੇ ਤੋਂ ਅਸੀਂ ਦੋ ਬੰਦਿਆਂ ਨੂੰ ਰਾਉਂਡ ਅਪ ਵੀ ਕੀਤਾ ਹੈ। ਉਹਨਾਂ ਨੂੰ ਵੈਰੀਫਾਈ ਕੀਤਾ ਜਾਏਗਾ। ਜੇ ਕਿਸੇ ਤਰੀਕੇ ਦੀ ਕੁਝ ਸਾਨੂੰ ਸ਼ੱਕੀ ਵਸਤੂ ਮਿਲਦੀ ਹੈ ਜਾਂ ਸਾਨੂੰ ਉਹਨਾਂ ਦੇ ਵੱਲੋਂ ਕਿਸੇ ਕੀਤੇ ਗਏ ਕ੍ਰਾਈਮ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਤੇ ਕਾਰਵਾਈ ਵੀ ਕੀਤੀ ਜਾਏਗੀ।
ਮੈਮ, ਮੌਕੇ ਤੇ ਰੇਹੜੀ ਫੜੀਆਂ ਵਾਲਿਆਂ ਨਾਲ ਵੀ ਤੁਸੀਂ ਗੱਲਬਾਤ ਕੀਤੀ ਆ, ਉਹਨਾਂ ਨੂੰ ਕੀ ਹਦਾਇਤਾਂ ਦਿੱਤੀਆਂ ਗਈਆਂ?
ਸਿਰਫ ਇਸ ਜਗ੍ਹਾ ਨਹੀਂ, ਪੂਰੇ ਸ਼ਹਿਰ ਦੇ ਵਿੱਚ ਮੈਂ ਰੇਹੜੀ ਵਾਲਿਆਂ ਨੂੰ, ਫੜੀਆਂ ਵਾਲਿਆਂ ਨੂੰ ਤੇ ਹੋਰ ਵੀ ਜਿਹੜੇ ਸਾਡੇ ਕਾਮੇ ਆ, ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਸਾਡੀ ਰੋਡ ਹੈ, ਇਹ ਟ੍ਰੈਫਿਕ ਦੇ ਚੱਲਣ ਲਈ ਹੈਗੀ ਹੈ। ਤੁਸੀਂ ਵੀ ਕੱਲ੍ਹ ਨੂੰ ਇਸੀ ਰੋਡ ਨੂੰ ਯੂਜ਼ ਕਰਕੇ ਆਪਣੇ ਘਰਾਂ ਤੱਕ ਪਹੁੰਚਣਾ, ਆਪਣੇ ਕੰਮਾਂ ਤੱਕ ਪਹੁੰਚਣਾ, ਤੇ ਅਸੀਂ ਰੋਡ ਨੂੰ ਟ੍ਰੈਫਿਕ ਲਈ ਹੀ ਰਹਿਣ ਦਈਏ, ਤਾਂ ਕਿ ਆਪਣੇ ਇਸ ਬਹੁਤ ਸੋਹਣਾ ਸਾਡਾ ਫਗਵਾੜਾ ਸ਼ਹਿਰ ਹੈ, ਬਹੁਤ ਚੌੜੀਆਂ ਇੱਥੋਂ ਦੀਆਂ ਸੜਕਾਂ ਹੈ, ਤੇ ਅਸੀਂ ਇਸ ਟ੍ਰੈਫਿਕ ਦੀ ਸਮੱਸਿਆ ਨੂੰ ਬਹਾਲ ਕਰੀਏ ਤੇ ਬਹੁਤ ਚੰਗੇ ਤਰੀਕੇ ਦੇ ਨਾਲ ਇੱਥੇ ਦੇ ਵਸਨੀਕ ਬਣ ਕੇ ਰਹੀਏ।
ਤੇ ਮੈਮ, ਰੈਗੂਲਰ ਇਹ ਦੇ ਲਗਾਤਾਰ ਹੀ ਚੱਲੇਗਾ ਤੁਹਾਡਾ ਅਭਿਆਨ?
ਜੀ, ਹੁਣ ਸਾਨੂੰ ਆਲਮੋਸਟ ਇੱਕ ਮੰਥ ਹੋ ਗਿਆ ਹੈ, ਅਸੀਂ ਇਹ ਕੰਮ ਲਗਾਤਾਰ ਕਰ ਰਹੇ ਹਾਂ ਤੇ ਅੱਗੇ ਵੀ ਇਸੇ ਤਰੀਕੇ ਨਾਲ ਕੰਟੀਨਿਊ ਰੱਖਾਂਗੇ ਤੇ ਆਪਣੇ ਸਾਰੇ ਪੂਰੇ ਫਗਵਾੜੇ ਦੇ ਜਿਸ ਜਿਸ ਏਰੀਆ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਉਸ ਨੂੰ ਸੋਲਵ ਕਰਨ ਦੇ ਲਈ ਮੈਕਸਿਮਮ ਐਫਰਟਸ ਕਰਾਂਗੇ।
ਮਾੜੇ ਅਨਸਰਾਂ ਨੂੰ ਕੀ ਤਾੜਨਾ ਜੀ?
ਮਾੜੇ ਅਨਸਰਾਂ ਨੂੰ ਸਾਡਾ ਇਹੀ ਸੰਦੇਸ਼ ਹੈ ਕਿ ਪਿਛਲੇ ਤਿੰਨ ਦਿਨਾਂ ਦੇ ਵਿੱਚ ਵੀ ਅਸੀਂ ਆਪਣੇ ਸਬ ਡਿਵੀਜ਼ਨ ਦੇ ਵਿੱਚ ਹੀ ਸੱਠ ਤੋਂ ਵੱਧ ਅਰੈਸਟਸ ਕੀਤੀਆਂ ਤੇ ਪੂਰੇ ਕਪੂਰਥਲਾ ਡਿਸਟ੍ਰਿਕਟ ਦੇ ਵਿੱਚ ਸਾਡੇ ਐਸਐਸਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਖਾਸ ਮੁਹਿੰਮ ਚਲਾ ਕੇ ਮਾੜੇ ਅਨਸਰਾਂ ਨੂੰ ਕਾਬੂ ਕੀਤਾ ਗਿਆ ਤੇ ਅੱਗੇ ਵੀ ਪੁਲਿਸ ਇਸੇ ਤਰੀਕੇ ਨਾਲ ਮੁਸਤੈਦੀ ਨਾਲ ਕੰਮ ਕਰੇਗੀ ਤੇ ਜੋ ਵੀ ਮਾੜੇ ਅਨਸਰ ਕੋਈ ਕਿਸੇ ਤਰੀਕੇ ਦੇ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦੇ ਰਹੇ ਹੈ, ਉਹ ਇਹਨਾਂ ਕੰਮਾਂ ਤੋਂ ਹਟ ਜਾਣ। ਪੁਲਿਸ ਨਹੀਂ ਤੇ ਪੁਲਿਸ ਵੱਲੋਂ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਏਗਾ।